ਹੁਣ ਧੁੱਪਾਂ ਪੈਣੀਆਂ ਸਟਾਰਟ ਹੋ ਗਈਆਂ ਅਤੇ ਜਿਹੜੀ ਸੌਂਫ ਦੀ ਗਰੋਥ ਹੈਗੀ ਜਾਂ ਸੌਂਫ ਦਾ ਵਾਧਾ ਕਹਿ ਲਈਏ, ਉਹ ਵਧੀਆ ਹੋਣਾ ਸ਼ੁਰੂ ਹੋ ਗਿਆ ਜੀ। ਇਸ ਸਮੇਂ ਬੂਟੇ ਨੂੰ ਜਿਹੜੀ ਖਾਦ ਖੁਰਾਕ ਦੀ ਜ਼ਰੂਰਤ ਹੋਊਗੀ। ਜੇਕਰ ਤੁਸੀਂ ਸੌਂਫ ਲਾਈ ਹੋਈ ਹੈ ਤਾਂ ਕਿਹੜੀ ਖਾਦ ਖੁਰਾਕ ਤੁਸੀਂ ਦੇ ਸਕਦੇ ਹੋ ਦੇਸੀ ਦੇ ਵਿੱਚ। ਕੈਮੀਕਲਸ ਦੇ ਵਿੱਚ ਆਪਾਂ ਕੰਮ ਨਹੀਂ ਕਰਦੇ, ਇਸ ਲਈ ਜੇਕਰ ਤੁਸੀਂ ਕੋਈ ਕੈਮੀਕਲ ਵਾਲੀ ਖਾਦ ਦੇਣੀ ਚਾਹੁੰਦੇ ਹੋ ਤਾਂ ਉਹਦੇ ਸੰਬੰਧੀ ਤੁਹਾਨੂੰ ਵੱਖਰੀ ਜਾਣਕਾਰੀ ਪ੍ਰਾਪਤ ਕਰਨੀ ਪਊਗੀ। ਆਪਾਂ ਜਿਹੜੀਆਂ ਦੇਸੀ ਤਰੀਕੇ ਨਾਲ ਖਾਦਾਂ ਕਹਿ ਲਈਏ ਜਾਂ ਦੇਸੀ ਤਰੀਕੇ ਨਾਲ ਬਿਜਾਈ ਦੇ ਢੰਗ ਵਰਤ ਕੇ ਹੀ ਜਿਹੜੀਆਂ ਇਸ ਤਰ੍ਹਾਂ ਦੀਆਂ ਫਸਲਾਂ ਦੀ ਕਾਸ਼ਤ ਕਰਦੇ ਆਂਗੇ। ਬਾਕੀ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਕੋਲੋਂ ਸੌਂਫ ਅਜਵਾਇਣ ਖਰੀਦ ਕੇ ਵਰਤੀ ਹੈਗੀ, ਉਹਨਾਂ ਨੂੰ ਇਹਦੇ ਸਵਾਦ ਦਾ ਵੀ ਪਤਾ ਵੀ ਜਿਹੜਾ ਇਹਦਾ ਸਵਾਦ ਦੂਸਰੀ ਜਿਹੜੀ ਮਾਰਕੀਟ ਵਾਲੀ ਸੌਂਫ ਆ ਉਹਦੇ ਨਾਲੋਂ ਵੱਖਰਾ ਕਿਵੇਂ ਹੁੰਦਾ ਗਾ। ਅਤੇ ਇੱਕ ਗੱਲ ਇੱਥੇ ਹੋਰ ਜਿਹੜੀ ਤੁਹਾਡੇ ਨਾਲ ਸਪਸ਼ਟ ਕਰਨੀ ਚਾਹਾਂਗੇ ਕਿ ਸਿਰਫ ਬਿਨਾਂ ਖਾਦਾਂ ਤੋਂ ਖੇਤੀ ਕਰਨ ਦੇ ਨਾਲ ਵੀ ਜਿਹੜੀਆਂ ਚੀਜ਼ਾਂ ਦੀ ਨਿਊਟ੍ਰੀਸ਼ਨਲ ਵੈਲਿਊ ਘੱਟ ਜਾਂਦੀ ਹੈ, ਜਿਹੜੀ ਤੱਤਾਂ ਦੀ ਇਹਦੇ ਵਿੱਚ ਕਹਿ ਲਈਏ ਆਪਾਂ ਭਰਪੂਰ ਹੁੰਦੇ ਜਿਹੜੇ ਤੱਤਾਂ ਕਰਕੇ ਉਹਨਾਂ ਚੀਜ਼ਾਂ ਨੂੰ ਜਾਣਿਆ ਜਾਂਦਾ, ਉਹਨਾਂ ਦੀ ਮਾਤਰਾ ਘੱਟ ਜਾਂਦੀ ਹੈ, ਕਿਉਂਕਿ ਮਿੱਟੀ ਦੇ ਵਿੱਚ ਉਹ ਤੱਤ ਜੇਕਰ ਮੌਜੂਦ ਨਹੀਂ ਹੋਣਗੇ ਤਾਂ ਉਹ ਜਿਹੜੇ ਭੋਜਨ ਦੇ ਵਿੱਚ ਨਹੀਂ ਆਉਣਗੇ। ਇਸ ਕਰਕੇ ਆਪਾਂ ਆਪਣੇ ਖੇਤ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਜਿੰਨੇ ਵੀ ਸੁੱਕੇ ਪਦਾਰਥ ਆ, ਜਿਹਦੇ 'ਚ ਪੱਤੇ ਹੋ ਗਏ ਦਰੱਖਤਾਂ ਦੇ ਮਲਚਿੰਗ ਦੇ ਵਿੱਚ, ਅਤੇ ਉਹਦੇ 'ਚ ਆਪਣੇ ਕੋਲ ਨਦੀਨ ਹੋ ਗਏ ਸਾਰੇ, ਅਤੇ ਆਪਣੇ ਝੋਨੇ ਦੀ ਪਰਾਲੀ ਹੋ ਗਈ, ਇਹ ਸਾਰੀਆਂ ਚੀਜ਼ਾਂ, ਜਾਂ ਜਿਵੇਂ ਮੰਨ ਲਓ ਵੀ ਇਹ ਸੌਂਫ ਆਪਾਂ ਇਹਦੇ 'ਚੋਂ ਕੱਢਾਂਗੇ ਤਾਂ ਸੌਂਫ ਕੱਢਣ ਤੋਂ ਬਾਅਦ ਜਿਹੜਾ ਇਹਦੀ ਰਹਿੰਦ ਖੂੰਹਦ ਹੋਊ ਉਹ ਵੀ ਮਿੱਟੀ ਦੇ ਵਿੱਚ ਹੀ ਗਾਲਦੇ ਰਹਿਣੇ ਹੈਗੇ। ਉਹਦੇ ਨਾਲ ਮਿੱਟੀ ਦੀ ਸਿਹਤ ਬਣਦੀ ਹੈਗੀ ਅਤੇ ਮਿੱਟੀ ਦੇ ਵਿੱਚ ਜਿਹੜੇ ਤੱਤ ਮੌਜੂਦ ਹੁੰਦੇ ਹੈਗੇ ਜਿਹੜੇ ਕਿ ਫਸਲਾਂ ਨੂੰ ਚਾਹੀਦੇ ਹੁੰਦੇ ਹੈਗੇ, ਉਹਦੇ ਨਾਲ ਫਸਲ ਦੀ ਸਿਹਤ ਵੀ ਵਧੀਆ ਬਣਦੀ ਹੈ ਅਤੇ ਜਿਹੜੀ ਨਿਊਟ੍ਰੀਸ਼ਨਲ ਵੈਲਿਊ ਆ ਸਭ ਤੋਂ ਜ਼ਰੂਰੀ ਚੀਜ਼ ਹੈਗੀ, ਜਾਣੀ ਕਿ ਤੱਤਾਂ ਦੀ ਇੱਕ ਤਰ੍ਹਾਂ ਦੀ ਵਾਧ ਜਾਂ ਵੱਧ ਤੱਤ ਕਹਿ ਲਈਏ ਆਪਾਂ, ਉਹ ਆਪਣੇ ਭੋਜਨ ਦੇ ਵਿੱਚ ਸਿਰਫ ਇਸੇ ਤਰੀਕੇ ਨਾਲ ਹੀ ਆਉਣਗੇ ਜੇਕਰ ਮਿੱਟੀ ਦੇ ਵਿੱਚ ਮੌਜੂਦ ਹੋਣਗੇ। ਇਸ ਕਰਕੇ ਮਿੱਟੀ ਦਾ ਤਕੜਾ ਹੋਣਾ ਚੰਗਾ ਭੋਜਨ ਪੈਦਾ ਕਰਨ ਲਈ ਬਹੁਤ ਜ਼ਰੂਰੀ ਹੈਗਾ। ਅਤੇ ਸੌਂਫ ਦੇ ਵਿੱਚ ਤਾਕਤ ਦੇਣ ਦੀ ਗੱਲ ਸਭ ਤੋਂ ਪਹਿਲੇ ਆਪਾਂ ਇਹੀ ਤੁਹਾਡੇ ਨਾਲ ਕੀਤੀ ਹੈ ਵੀ ਜਿਹੜਾ ਚੰਗਾ ਮਟੀਰੀਅਲ ਆ, ਔਰਗੈਨਿਕ ਮਟੀਰੀਅਲ ਕਾਰਬਨ ਵਧਾਉਣ ਦੇ ਲਈ ਮਿੱਟੀ ਦੇ ਵਿੱਚ ਆਪਾਂ ਨੂੰ ਗਾਲਣਾ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ। ਤੁਸੀਂ ਦੇਖ ਵੀ ਸਕਦੇ ਹੋਗੇ ਜਿਹੜੀ ਪਰਾਲੀ ਆਪਾਂ ਸਾਰੀਆਂ ਵੱਟਾਂ ਦੇ ਵਿੱਚ ਪਾਈ ਹੈਗੀ ਅਤੇ ਗਲਣੀ ਸ਼ੁਰੂ ਹੋ ਗਈ ਅਤੇ ਇਹ ਇਹਨੂੰ ਇੱਕ ਤਰ੍ਹਾਂ ਦੀ ਤਾਕਤ ਪ੍ਰਦਾਨ ਕਰਨ ਲੱਗ ਜੂਗੀ। ਦੂਸਰਾ ਇਸ ਤੋਂ ਬਿਨਾਂ ਜਿਹੜਾ ਛਿੜਕਾਅ ਦੀ ਗੱਲ ਕਰ ਲਈਏ, ਆਪਾਂ ਵਰਮੀ ਵਾਸ਼ ਇਹਦੇ ਉੱਪਰ ਛਿੜਕ ਸਕਦੇ ਆਂਗੇ। ਵਰਮੀ ਵਾਸ਼ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ। ਵਰਮੀ ਵਾਸ਼ ਕੀ ਹੈ? ਜਿਹੜਾ ਪਾਣੀ ਬੈੱਡਾਂ ਦੇ ਵਿੱਚੋਂ ਸਿੰਮ ਕੇ ਗੰਡੋਇਆਂ ਵਾਲੀ ਖਾਦ ਤਿਆਰ ਕਰਨ ਦੌਰਾਨ ਬਾਹਰ ਆਉਂਦਾ ਹੈਗਾ, ਉਹ ਵਰਮੀ ਵਾਸ਼ ਹੈਗਾ। ਉਹ ਫੰਗਸ ਨੂੰ ਵੀ ਰੋਕਦਾ ਅਤੇ ਜਿਹੜੀ ਬੂਟਿਆਂ ਨੂੰ ਤਾਕਤ ਵੀ ਪ੍ਰਦਾਨ ਕਰਦਾ ਹੈਗਾ। ਇਸ ਤੋਂ ਇਲਾਵਾ ਇਹਦੇ ਉੱਪਰ ਪਾਥੀਆਂ ਦਾ ਪਾਣੀ ਛਿੜਕ ਸਕਦੇ ਹੋ ਤੁਸੀਂ, ਖਲ, ਕਲੀ ਤੇ ਜਿਹੜਾ ਪਾਥੀਆਂ ਦਾ ਪਾਣੀ ਰਲਾ ਕੇ ਛਿੜਕ ਸਕਦੇ ਹੋ, ਉਹਦੇ ਨਾਲ ਵੀ ਬਹੁਤ ਵਧੀਆ ਨਤੀਜੇ ਸਾਹਮਣੇ ਆਉਂਦੇ ਆ। ਜਾਂ ਇੱਕ ਬਹੁਤ ਅੱਤੀ ਘੋਲ ਬਾਰੇ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਕਿ ਉਹ ਵੀ ਤੁਸੀਂ ਬਣਾ ਕੇ ਜਿਹੜਾ ਇਹਦੇ ਉੱਪਰ ਛਿੜਕ ਸਕਦੇ ਹੋ, ਉਹ ਲਗਭਗ ਸਾਰੇ ਫਲਾਂ ਵਾਲੇ ਪੌਦਿਆਂ 'ਤੇ ਹੀ ਵਰਤਿਆ ਜਾਂਦਾ ਤੇ ਇਸ ਤਰ੍ਹਾਂ ਦੀਆਂ ਫਸਲਾਂ ਦੇ ਉੱਪਰ ਵੀ ਵਰਤਿਆ ਜਾਂਦਾ ਹੈਗਾ। ਇਸ ਸਮੇਂ ਆਪਣੇ ਕੋਲ ਸੌਂਫ, ਅਜਵਾਇਣ, ਕਲੌਂਜੀ ਤੇ ਅਲਸੀ ਇਸ ਖੇਤ ਦੇ ਵਿੱਚ ਲੱਗੇ ਹੋਏ ਆ। ਉਸ ਤੋਂ ਇਲਾਵਾ ਕੁਛ ਕੁ ਪਿਆਜ਼ ਲੱਗੇ ਹੋਏ ਆ, ਕੋਈ ਲਸਣ ਲੱਗੀ ਹੋਈ ਆ, ਮਿਰਚ ਲੱਗੀ ਹੋਈ ਆ ਤੇ ਜਿਹੜੇ ਲਗਭਗ ਸੱਠ ਤੋਂ ਸੱਤਰ ਬੂਟੇ ਫਲਾਂ ਵਾਲੇ ਇਸ ਏਰੀਏ ਦੇ ਵਿੱਚ ਲੱਗੇ ਹੋਏ ਆ, ਜਿਹਦੇ ਵਿੱਚ ਨਾਸ਼ਪਤੀ ਵਗੈਰਾ ਜਿਹੜਾ ਬਦਾਮ, ਸੇਬ ਸਾਰੇ ਕਸਟ ਆਪਣੇ ਟਰਾਇਲ ਚੱਲ ਰਹੇ, ਉਹ ਸਾਰੇ ਜਿਹੜੇ ਖੇਤ ਦੇ ਵਿੱਚ ਲੱਗੇ ਹੋਏ ਆ ਜੀ। ਬਾਕੀ ਇਹ ਤੋਂ ਬਿਨਾਂ ਜੇ ਤੁਸੀਂ ਪਰਾਲੀ ਨਹੀਂ ਸਿੱਟੀ ਹੋਈ ਤਾਂ ਤੁਸੀਂ ਰੂੜੀ ਦੀ ਖਾਦ ਸਿੱਟ ਕੇ ਵੱਟਾਂ ਦੇ ਨਾਲ ਮੋੜ ਸਕਦੇ ਹੋ, ਜਾਂ ਫਿਰ ਗੰਡੋਇਆਂ ਦੀ ਖਾਦ ਜਿਹੜੀ ਤੁਸੀਂ ਵਰਤ ਸਕਦੇ ਹੋ। ਇਸ ਮੰਤਵ ਲਈ ਉਹ ਵੱਟਾਂ ਦੇ ਨਾਲ ਜੜ੍ਹਾਂ ਦੇ ਨੇੜੇ ਲਾ ਸਕਦੇ ਹੋ, ਜਿਹੜੀ ਕਿ ਜਿਹੜੀ ਬੂਟੇ ਦੇ ਵੱਡੇ ਹੁੰਦੇ ਹੁੰਦੇ ਤੱਕ ਜਿਹੜੀ ਇਹਨੂੰ ਪੂਰਾ ਅਸਰ ਦੇਊਗੀ ਤੇ ਚੰਗਾ ਫਲ ਤੁਸੀਂ ਲੈ ਸਕੋਗੇ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਤੁਸੀਂ ਸਾਡੇ ਪੇਜ ਨਾਲ ਜੁੜੇ ਰਹੋ ਜੀ। ਜੇਕਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਤੁਸੀਂ ਸਾਡੇ WhatsApp group ਜੁੜਨ ਲਈ ਆਪਣਾ ਨੰਬਰ ਛੱਡ ਸਕਦੇ ਹੋ, ਜਾਂ ਸਾਡਾ ਨੰਬਰ ਲਗਭਗ ਕਾਫੀ ਵੀਡੀਓ ਦੇ ਵਿੱਚ ਦਿੱਤਾ ਹੁੰਦਾ, ਉੱਥੋਂ ਨੰਬਰ ਲੈ ਕੇ ਤੁਸੀਂ ਮੈਸੇਜ ਕਰਕੇ WhatsApp group 'ਚ ਵੀ ਜੁੜ ਸਕਦੇ ਹੋ। ਧੰਨਵਾਦ ਜੀ।